ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੀ ਸ਼ੁਰੂਆਤ ਹੋਈ ਅਰਮਾਨ ਨੂੰ ਸਕੂਲ ਛੱਡਣ ਤੋਂ ਤੇ ਅੱਜ ਅਰਮਾਨ ਬਹੁਤ ਜ਼ਿਆਦਾ ਖੁਸ਼ ਹੋ ਕੇ ਗਿਆ ਸੀਗਾ, ਹੈਪੀ ਹੋ ਕੇ ਗਿਆ ਸੀਗਾ, ਰੋਇਆ ਵੀ ਨਹੀਂ ਸੀਗਾ। ਘਰੇ ਵੀ ਉਹਨੇ ਬਹੁਤ ਸੋਹਣਾ ਨਹਾਤਾ ਤੇ ਕੱਪੜੇ ਪਵਾਏ ਸੀਗੇ। ਚਲੋ ਵਧੀਆ ਗੱਲ ਆ ਹਨਾ, ਜਵਾਕਾਂ ਨੂੰ ਦੇਖ ਦੇਖ ਕੇ ਹੁਣ ਦਿਨੋਂ ਦਿਨ ਉਹਦੇ ਸੁਧਾਰ ਆਈ ਜਾਂਦਾ ਵਾ ਸਕੂਲ ਜਾਣ 'ਚ ਵੀ। ਉਸ ਤੋਂ ਬਾਅਦ ਅਰਮਾਨ ਨੂੰ ਛੱਡਣ ਤੋਂ ਬਾਅਦ ਮੈਂ ਘਰੇ ਆ ਗਈ ਸੀਗੀ। ਮੈਂ ਆ ਕੇ ਬਣਾਈ ਸੀਗੀ ਦਾਲ ਆਲੂ ਬੜੀਆਂ ਦੀ ਤੇ ਤੇਲ ਬਹੁਤ ਜ਼ਿਆਦਾ ਗਰਮ ਹੋ ਗਿਆ ਸੀਗਾ। ਮੈਂ ਤਾਂ ਦੂਰੋਂ ਹੀ ਪਿਆਜ਼ ਸਿੱਟੇ ਸੀਗੇ ਹਨਾ, ਕਿਉਂਕਿ ਮੈਨੂੰ ਆਏਂ ਸੀ ਮੇਰੇ ਹੱਥ 'ਤੇ ਨਾ ਪੈ ਜੇ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਅਰਮਾਨ ਦੇ ਕੁਝ ਦੋਸਤ ਆ ਗਏ ਸੀਗੇ, ਛੋਟੇ ਵੱਡੇ ਮਿਕਸ ਜਿਹੇ ਹੀ ਆ ਗਏ ਸੀ ਉਹਦੇ ਨਾਲ ਖੇਡਣ ਫੁੱਟਬਾਲ, ਤੇ ਅਰਮਾਨ ਇੱਥੇ ਖੜ੍ਹ ਕੇ ਸੈਂਟ ਲਾ ਰਿਹਾ ਸੀਗਾ। ਉਸ ਤੋਂ ਬਾਅਦ ਉਹਦੇ ਪਾਪਾ ਆ ਗਏ ਸੀਗੇ, ਉਹਨਾਂ ਨੇ ਉਹਨੂੰ ਕੰਮ ਕਰਾਇਆ ਸੀਗਾ, ਕਿਉਂਕਿ ਮੈਂ ਅਰਮਾਨ ਨੂੰ ਮਾੜਾ ਮੋਟਾ ਘੂਰ ਵੀ ਦਿੰਦੀ ਹਾਂ ਜਦੋਂ ਉਹ ਗਲਤ ਕਰ ਦਿੰਦਾ, ਤੇ ਇਸ ਲਈ ਉਹ ਮੇਰੇ ਤੋਂ ਬਿਲਕੁਲ ਵੀ ਕਰਨਾ ਕੰਮ ਪਸੰਦ ਨਹੀਂ ਕਰਦਾ, ਆਪਦੇ ਪਾਪਾ ਤੋਂ ਕਹਿੰਦਾ ਹੁੰਦਾ ਵੀ ਤੁਸੀਂ ਮੈਨੂੰ ਕਰਾਓ। ਫਿਰ ਅਸੀਂ ਬਣਾਈਆਂ ਸੀਗੀਆਂ ਸ਼ਾਮ ਨੂੰ ਸੇਵੀਆਂ, ਜਿਹੜੀਆਂ ਕਿ ਬਹੁਤ ਜ਼ਿਆਦਾ ਮੈਨੂੰ ਟੇਸਟੀ ਵੀ ਲੱਗਦੀਆਂ ਵਾ ਤੇ ਸੱਚੀ ਬਣੀਆਂ ਵੀ ਬਹੁਤ ਟੇਸਟੀ ਸੀ। ਉਸ ਤੋਂ ਬਾਅਦ ਅਸੀਂ ਖਾਧਾ ਸੀਗਾ ਰਾਤ ਦਾ ਖਾਣਾ।